ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਮਲਜੀਤ ਬੰਗਾ, ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਕਿਸਾਨ ਕਾਂਗਰਸ ਪ੍ਰਧਾਨ ਅਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਆਪ ਦਾ ਦਾਸ, ਆਪ ਜੀ ਦਾ ਸੇਵਾਦਾਰ, ਆਪ ਸਭ ਦੇਸ਼ ਵਾਸੀਆਂ ਨੂੰ ਅੱਜ ਦੇ ਪਰਬ ਤੇ, ਦੀਵਾਲੀ ਦੇ ਤਿਉਹਾਰ ਤੇ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਹਾਂ ਅਤੇ ਬੰਦੀ ਛੋੜ ਅਤੇ ਬਾਬਾ ਵਿਸ਼ਵਕਰਮਾ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਤੇ ਉਹਨਾਂ ਨੂੰ ਸਾਰਿਆਂ ਨੂੰ ਹੀ, ਦੇਸ਼ ਵਾਸੀਆਂ ਨੂੰ, ਆਪ ਸਭ ਨੂੰ ਲੱਖ ਲੱਖ ਮੁਬਾਰਕਬਾਦ, ਕਿਉਂਕਿ ਇਹ ਜਿਹੜਾ ਦੀਵਾਲੀ ਦਾ ਪਰਬ ਆ, ਇਹ ਸਾਲ ਦੇ ਬਾਅਦ ਆਉਂਦਾ ਹੈ। ਸੋ ਆਪਣਾ ਬੱਚਿਆਂ ਨੂੰ ਔਰ ਜਿਹੜੀ ਵੀ ਨਵੀਂ ਜਨਰੇਸ਼ਨ ਆ, ਮੈਂ ਆਪਣੇ ਵੱਲੋਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਜਿਹੜੀ ਇਹ ਦੀਵਾਲੀ ਆ, ਪ੍ਰਦੂਸ਼ਣ ਰਹਿਤ ਮਨਾਈਏ ਅਤੇ ਗ੍ਰੀਨ ਡੇ ਦੇ ਨਾਮ ਤੇ ਆਪਾਂ ਇਹਦਾ ਇੱਕ ਨਾਮ ਰੱਖ ਸਕਦੇ ਹਾਂ, ਕਿਉਂਕਿ ਮੈਂ ਵੀ ਆਪਣੇ ਪਿੰਡ ਨੂੰ, ਨਗਰ ਨੂੰ ਇੱਕ ਸੰਦੇਸ਼ ਦਿੱਤਾ ਕਿ ਆਪਾਂ ਇਸ ਵਾਰ ਜਿਹੜੀ ਆ ਗ੍ਰੀਨ ਡੇ ਵਜੋਂ ਇਹ ਦੀਵਾਲੀ ਮਨਾਉਣੀ ਆ। ਆਪਾਂ ਦੀਵਾਲੀ ਵਾਲੇ ਦਿਨ ਜਿਹੜੇ ਆ ਉਹ ਪੌਦੇ ਲਗਾ ਕੇ ਜਿਹੜੀ ਦੀਵਾਲੀ ਦੀ ਸ਼ੁਰੂਆਤ ਕਰਨੀ ਆ। ਮੈਂ ਕੱਲ੍ਹ ਸਾਰੇ ਨਗਰ ਨਿਵਾਸੀਆਂ ਨੂੰ ਇੱਕ ਸੰਦੇਸ਼ ਵੀ ਦਿੱਤਾ, ਅਪੀਲ ਵੀ ਕੀਤੀ ਆ ਕਿ ਆਪਾਂ ਬੈਠ ਕੇ ਆਪਾਂ ਸਾਰੇ ਇੱਕ ਜਗ੍ਹਾ ਤੇ ਪਲਾਂਟੇਸ਼ਨ ਕਰਕੇ ਇੱਕ ਜੋ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਤੇ ਇੱਕ ਪਾਰਕ ਬਣਾ ਰਹੇ ਆ, ਉਹਦੇ ਵਿੱਚ ਨਵੇਂ ਪੌਦਿਆਂ ਦੀ ਜਿਹੜੀ ਆ ਉਹ ਪੌਦੇ ਲਗਾ ਕਰਕੇ ਔਰ ਦੀਵਾਲੀ ਦੀ ਸ਼ੁਰੂਆਤ ਕਰੀਏ। ਇੱਕ ਵਾਰ ਫਿਰ ਸਾਰਿਆਂ ਨੂੰ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਜੈ ਹਿੰਦ।